ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਕੱਲ੍ਹ ਇੱਕ ਬਹੁਤ ਮੰਦਭਾਗੀ, ਇੱਕ ਫਿਊਡਲ ਮਾਈਂਡਸੈਟ ਵਾਲੀ ਭਾਸ਼ਾ ਦੀ ਵਰਤੋਂ ਕੀਤੀ।
ਝਾੜੂ ਵਾਲਿਆਂ ਨੇ ਝੂਠ ਬੋਲ ਕੇ, ਪੰਜਾਬੀਆਂ ਨਾਲ ਧੋਖਾ ਕਰਕੇ ਸਰਕਾਰ ਬਣਾ ਲਈ। ਜਿਹੜਾ ਸਭ ਤੋਂ ਨਿਕੰਮਾ ਬੰਦਾ ਹਲਕੇ ਸੀ, ਉਹਨੂੰ ਐਮਐਲਏ ਬਣਾਤਾ। ਹੁਣ ਜਿੰਨੇ ਐਮਐਲਏ ਸਾਰੇ ਮਲੰਗ ਹੈ, ਸਾਰਿਆਂ ਦਾ ਨਿਸ਼ਾਨਾ ਇੱਕੋ ਇੱਕ ਹੈ ਕਿ ਆਹ ਅਖੀਰਲੀ ਵਾਰੀ ਹੈ, ਜਿੰਨਾ ਦੋਨੋਂ ਹੱਥਾਂ ਨਾਲ ਲੁੱਟ ਲਈਏ, ਉਹ ਲੁੱਟਣ ਤੇ ਲੱਗੇ ਹੈ।
ਆਮ ਆਦਮੀ ਪਾਰਟੀ ਨੇ ਐਮਐਲਏ ਨਹੀਂ ਭੇਜੇ, ਪੰਜਾਬ ਦੇ ਕਰੋੜਾਂ ਕਰੋੜਾਂ ਵੋਟਰਾਂ ਨੇ 92 ਐਮਐਲਏ ਚੁਣ ਕੇ ਭੇਜੇ ਆ। ਅੱਛਾ, ਇਹੀ ਕਰੋੜ, 3 ਕਰੋੜ ਤੋਂ ਵੱਧ ਲੋਕ ਅਗਰ ਇਹਨਾਂ ਨੂੰ, ਇਹਨਾਂ ਦੇ ਭਣਵਈਆਂ ਨੂੰ, ਇਹਨਾਂ ਦੇ ਜੀਜਿਆਂ ਨੂੰ, ਇਹਨਾਂ ਦੇ ਘਰ ਵਾਲੀਆਂ ਨੂੰ ਚੁਣ ਲੈਣ ਤੇ ਫਿਰ ਠੀਕ ਹੈ। ਮਲੰਗ ਦਾ ਮਤਲਬ ਤੇ ਇੱਕ ਇਹ ਵੀ ਹੁੰਦਾ ਹੈ ਕਿ ਬੇਪਰਵਾਹ, ਕੋਈ ਲਾਲਚ ਨਹੀਂ ਜਿਹਨੂੰ, ਤੇ ਇਹ ਲਾਲਚ ਤੇ ਸਾਨੂੰ ਹੈ ਵੀ ਨਹੀਂ। ਵੇਖਿਆ ਉਦਣ ਬਾਦਲ ਸਾਹਿਬ ਦੀ ਬਰਸੀ ਤੇ ਕਿਸ ਤਰ੍ਹਾਂ ਸੁਨੀਲ ਜਾਖੜ ਕਿਸ ਤਰੀਕੇ ਨਾਲ ਬਾਦਲ ਸਾਹਿਬ ਦੇ ਗੁਣਗਾਨ ਕਰ ਰਿਹਾ ਸੀ, ਤੇ 3 ਸਾਲ ਪਹਿਲਾਂ ਦੀ ਵੀਡੀਓ ਮੈਂ ਦਿਖਾ ਦੂੰਗਾ। ਇਹੀ ਸੁਖਬੀਰ ਬਾਦਲ ਉਹਨਾਂ ਨੂੰ ਗਾਲਾਂ ਕੱਢ ਰਿਹਾ ਸੀ। ਹੁਣ ਸੱਤਾ ਤੋਂ ਬਾਹਰ ਹੋ ਗਏ ਆ ਤੇ ਆ ਜਾਓ ਇਕੱਠੇ ਹੋ ਜਾਈਏ। ਪ੍ਰੈਸ ਕਾਨਫਰੰਸ 'ਚ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ ਔਰ ਤੁਹਾਡਾ ਧੰਨਵਾਦ ਵੀ ਹੈ ਕਿ ਤੁਸੀਂ ਹਮੇਸ਼ਾ ਸਾਡੇ ਸੱਦੇ ਤੇ, ਨਿੱਕੇ ਸੱਦੇ ਤੇ ਹਾਜ਼ਰ ਹੋ ਜਾਂਦੇ ਹੋ। ਦੋਸਤੋ, ਅੱਜ ਇੱਕ ਰਾਜਨੀਤਿਕ ਤੌਰ ਤੇ ਅਹਿਮ ਮੁੱਦੇ ਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ ਹਾਂ। ਪਰਿਵਾਰ ਬਚਾਓ ਯਾਤਰਾ ਦੇ ਦੌਰਾਨ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਨੇ ਕੱਲ੍ਹ ਇੱਕ ਬਹੁਤ ਮੰਦਭਾਗੀ, ਇੱਕ ਫਿਊਡਲ ਮਾਈਂਡਸੈਟ ਵਾਲੀ ਭਾਸ਼ਾ ਦੀ ਵਰਤੋਂ ਕੀਤੀ। ਸਾਮੰਤ ਸ਼ਾਹੀ, ਜਗੀਰਦਾਰੀ ਜਿਹੜੀ ਇਹਨਾਂ ਦੀ ਮਾਨਸਿਕਤਾ ਹੈ ਨਾ, ਬੇਸ਼ੱਕ ਇਹ ਲੋਕ 10-10 ਸਾਲ ਤੋਂ ਸੱਤਾ ਤੋਂ ਬਾਹਰ ਹੈ, ਲੇਕਿਨ ਜਿਹੜਾ ਇਹਨਾਂ ਦੇ ਖੂਨ 'ਚ ਜਗੀਰਦਾਰੀ ਸਿਸਟਮ ਵਸਿਆ ਹੋਇਆ, ਫਿਊਡਲ ਮਾਈਂਡਸੈਟ ਜਿਹੜਾ ਜੀ। ਪਰਿਵਾਰ ਬਚਾਓ ਯਾਤਰਾ ਦੇ ਦੌਰਾਨ ਸੁਖਬੀਰ ਬਾਦਲ ਦਾ ਪਬਲਿਕਲੀ ਇਹ ਬਿਆਨ ਦੇਣਾ ਕਿ ਆਮ ਆਦਮੀ ਪਾਰਟੀ ਨੇ 92 ਮਲੰਗ ਤਰ੍ਹਾਂ ਦੇ ਲੋਕ ਐਮਐਲਏ ਬਣਾ ਕੇ ਭੇਜਤੇ। ਸਭ ਤੋਂ ਪਹਿਲੀ ਗੱਲ ਦਾ ਇਤਰਾਜ਼ ਮੈਨੂੰ ਇਸ ਗੱਲ ਦਾ ਹੈ ਕਿ ਆਮ ਆਦਮੀ ਪਾਰਟੀ ਨੇ ਐਮਐਲਏ ਨਹੀਂ ਭੇਜੇ, ਪੰਜਾਬ ਦੇ ਕਰੋੜਾਂ ਕਰੋੜਾਂ ਵੋਟਰਾਂ ਨੇ 92 ਐਮਐਲਏ ਚੁਣ ਕੇ ਭੇਜੇ ਆ। ਇਹ ਡੈਮੋਕ੍ਰੈਟਿਕ ਤਰੀਕੇ ਨਾਲ। ਸਭ ਤੋਂ ਪਹਿਲਾਂ ਤੇ ਫਿਊਡਲ ਮਾਈਂਡਸੈਟ ਵਾਲੇ ਸੁਖਬੀਰ ਬਾਦਲ ਇਸ ਗੱਲ ਨੂੰ ਦਰੁਸਤ ਕਰਨ।
ਜਾਂ ਫਿਰ ਇਹ ਵੀ ਮੰਨਣ ਕਿ ਪੰਜਾਬ ਦੇ ਲੋਕ, ਉਹਨਾਂ ਦੀ ਸੂਝ-ਬੂਝ ਸਹੀ ਨਹੀਂ ਹੈ, ਉਹਨਾਂ ਦੀ ਸਮਝ ਸਹੀ ਨਹੀਂ, ਉਹਨਾਂ ਦੀ ਪਛਾਣ ਸਹੀ ਨਹੀਂ ਹੈ। ਯਾਨੀ ਕਿ ਪੰਜਾਬ ਦੇ ਕਰੋੜਾਂ ਲੋਕਾਂ ਤੇ ਤੁਸੀਂ ਸ਼ੱਕ ਕਰ ਰਹੇ ਹੋ, ਉਹਨਾਂ ਦੀ ਸਮਝ ਤੇ, ਉਹਨਾਂ ਦੀ ਵੋਟ ਕਰਨ ਦੀ ਜਿਹੜੀ ਕਪੈਸਿਟੀ ਤੇ। ਔਰ ਫਿਰ ਇਹ ਕਹਿਣਾ ਕਿ ਇਹ ਮਲੰਗ 92 ਐਮਐਲਏ ਚੁਣ ਕੇ ਭੇਜਤੇ ਆ। ਦੋਸਤੋ, ਤੁਸੀਂ ਦੇਖਿਆ ਹੋਣਾ, ਇਹ ਬੈਕ ਟੂ ਬੈਕ ਜਿਹੜੇ ਫਿਊਡਲ ਮਾਈਂਡਸੈਟ ਲੋਕ ਹੈ, ਇਹਨਾਂ ਦੀ ਜਿਹੜੀ ਸ਼ਬਦਾਵਲੀ, ਇਹਨਾਂ ਦੀ ਅੰਤਰਾਤਮਾ ਦੀ ਜਿਹੜੀ ਆਵਾਜ਼ ਹੈ, ਉਹ ਸਾਹਮਣੇ ਆ ਰਹੀ ਹੈ। ਪਿਛਲੇ ਦਿਨਾਂ 'ਚ ਪ੍ਰਤਾਪ ਸਿੰਘ ਬਾਜਵਾ ਜੀ, ਜਿਹੜੇ ਵਿਰੋਧੀ ਧਿਰ ਦੇ ਨੇਤਾ ਹੈ, ਉਹਨਾਂ ਨੇ ਜਲੰਧਰ 'ਚ ਕਹਿਤਾ ਸੀ, ਕਿਸ ਤਰ੍ਹਾਂ ਕਿਸ ਤਰ੍ਹਾਂ ਦੀਆਂ ਆਈਟਮਾਂ ਆ ਗਈਆਂ, ਕੋਈ ਫੋਨ ਸਹੀ ਕਰਨ ਵਾਲਾ ਆ ਗਿਆ, ਕੋਈ ਸਾਈਕਲ ਚਲਾਉਣ ਵਾਲਾ ਆ ਗਿਆ। ਔਰ ਸੁਖਬੀਰ ਬਾਦਲ ਵਾਰ-ਵਾਰ ਇਸ ਜੇ ਮਾਈਂਡਸੈਟ ਨੂੰ ਦੁਹਰਾਉਂਦਾ ਹੈ। ਇਹ ਪਹਿਲੀ ਵਾਰ ਨਹੀਂ ਹੋਇਆ। ਕਾਰਨ ਹੈ ਉਹਦਾ, ਉਹਦਾ ਕਾਰਨ ਹੈ, ਉਹਦਾ ਕਾਰਨ, ਸਭ ਤੋਂ ਵੱਡਾ ਕਾਰਨ ਇਹ ਹੈ ਕਿ ਇਹ ਲੋਕ ਜਿਹੜੇ ਆ, ਇਹਨਾਂ ਦੀ ਜਿਹੜੀ ਪੂਰੀ ਭਾਵਨਾ ਫਿਊਡਲ ਮਾਈਂਡਸੈਟ ਹੈ, ਇਹ ਆਮ ਲੋਕਾਂ ਨੂੰ ਹਮੇਸ਼ਾ ਹੀ ਪਰਜਾ ਦੀ ਤਰ੍ਹਾਂ ਡੀਲ ਕਰਦੇ ਆ। ਇਹ ਆਮ ਸਧਾਰਨ ਪੰਜਾਬੀਆਂ ਨੂੰ ਆਪਣਾ ਨੌਕਰ ਸਮਝਦੇ ਆ ਔਰ ਇਹ ਜਨਮ ਸਿੱਧ ਅਧਿਕਾਰ ਸਮਝਦੇ ਆ ਕਿ ਸੱਤਾ ਤੇ ਅਸੀਂ ਹੀ ਰਹਿਣਾ ਚਾਹੁੰਦੇ, ਚਾਹੇ ਇਹਨਾਂ ਦੇ ਦਾਦੇ, ਪੜਦਾਦੇ, ਪਿਓ, ਚਾਚੇ। ਅੱਛਾ, ਇਹੀ ਕਰੋੜ, 3 ਕਰੋੜ ਤੋਂ ਵੱਧ ਲੋਕ ਅਗਰ ਇਹਨਾਂ ਨੂੰ, ਇਹਨਾਂ ਦੇ ਭਣਵਈਆਂ ਨੂੰ, ਇਹਨਾਂ ਦੇ ਜੀਜਿਆਂ ਨੂੰ, ਇਹਨਾਂ ਦੇ ਘਰਵਾਲੀਆਂ ਨੂੰ ਚੁਣ ਲੈਣ ਤੇ ਫਿਰ ਠੀਕ ਹੈ। ਤੇ ਜੇ ਆਮ ਸਧਾਰਨ ਪਰਿਵਾਰਾਂ ਦੇ ਲੋਕਾਂ ਨੂੰ, ਜਿਹੜੇ ਕਿ ਪੰਜਾਬ ਦੀ ਬਿਹਤਰੀ ਵਾਸਤੇ ਰਾਜਨੀਤੀ ਫੀਲਡ 'ਚ ਆਏ ਆ, ਉਹਨਾਂ ਨੂੰ ਅਖੇ ਜੀ ਇਹ ਤੇ ਮਲੰਗ ਹੈ, ਚੁਣ ਕੇ ਭੇਜ ਲਏ। ਦੂਜੀ ਗੱਲ, ਪੰਥਕ ਪਾਰਟੀ ਹੋਣ ਦਾ ਝੂਠਾ ਦਾਅਵਾ ਕਰਨ ਵਾਲੇ ਪਰਿਵਾਰ ਬਚਾਓ ਯਾਤਰਾ ਦੀ ਅਗਵਾਈ ਕਰ ਰਹੇ ਸੁਖਬੀਰ ਬਾਦਲ ਨੂੰ ਇਹ ਵੀ ਨਹੀਂ ਪਤਾ ਕਿ ਮਲੰਗ ਦਾ ਮਤਲਬ ਕੀ ਹੈ। ਕਾਹਨ ਸਿੰਘ ਨਾਭਾ ਸਾਹਿਬ ਦਾ, ਕਾਹਨ ਸਿੰਘ, ਇਹਨਾਂ ਨੇ ਵੈਸੇ ਸੁਣਿਆ ਵੀ ਨਹੀਂ ਹੋਣਾ, ਕਾਹਨ ਸਿੰਘ ਨਾਭੇ ਬਾਰੇ ਵੀ ਨਹੀਂ ਇਹਨਾਂ ਨੂੰ ਪਤਾ ਹੋਣਾ ਵੈਸੇ। ਇਹ ਝੂਠੇ ਨਕਲੀ ਪੰਥਕ ਹੈ। ਕੋਈ ਕਿਤਾਬ ਕੋਈ ਪੜ੍ਹੀ ਹੋਵੇ, ਸ਼ਬਦਕੋਸ਼ ਪੜ੍ਹ ਲੈਣ ਕਾਹਨ ਸਿੰਘ ਨਾਭਾ ਜੀ ਦਾ। ਮਲੰਗ ਦਾ ਮਤਲਬ ਤੇ ਇੱਕ ਇਹ ਵੀ ਹੁੰਦਾ ਹੈ ਕਿ ਬੇਪਰਵਾਹ, ਕੋਈ ਲਾਲਚ ਨਹੀਂ ਜਿਹਨੂੰ। ਤੇ ਇਹ ਲਾਲਚ ਤੇ ਸਾਨੂੰ ਹੈ ਵੀ ਨਹੀਂ, ਨਾ ਸਾਡੇ ਐਮਐਲਏ ਨੂੰ ਆ, ਨਾ ਸਾਡੇ ਮਾਣਯੋਗ ਮੁੱਖ ਮੰਤਰੀ ਨੂੰ ਆ। ਅਸੀਂ ਤੇ ਸੇਵਾ ਭਾਵਨਾ ਨਾਲ, ਪੰਜਾਬ ਦੀ ਬਿਹਤਰੀ ਲਈ, ਇਹਨਾਂ ਲੁਟੇਰਿਆਂ ਤੋਂ ਪੰਜਾਬ ਬਚਾਉਣ ਲਈ ਰਾਜਨੀਤੀ ਕਰ ਰਹੇ, ਇਹਨਾਂ ਲੁਟੇਰਿਆਂ ਤੋਂ, ਜਿਨ੍ਹਾਂ ਨੇ ਕਈ ਕਈ ਪੀੜ੍ਹੀਆਂ ਤੱਕ ਪੰਜਾਬ ਤੇ ਰਾਜ ਕਰਕੇ ਆਪਣੇ ਇੰਪਾਇਰ ਖੜੇ ਕਰ ਲਏ ਤੇ ਪੰਜਾਬ ਦੇ ਨੌਜਵਾਨਾਂ ਨੂੰ ਦਰ-ਦਰ ਦੀਆਂ ਠੋਕਰਾਂ ਖਾਣ ਲਈ ਮਜਬੂਰ ਕੀਤਾ। ਇਹਨਾਂ ਫਿਊਡਲ ਮਾਈਂਡਸੈਟ ਲੁਟੇਰਿਆਂ ਤੋਂ ਬਚਾਉਣ ਲਈ ਹੀ ਆਮ ਆਦਮੀ, ਆਮ ਲੋਕ ਜਿਹੜੇ ਆ, ਉਹ ਰਾਜਨੀਤੀ ਚ ਆਏ ਆ, ਚਾਹੇ ਉਹ ਦਿੱਲੀ ਚ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਚ ਆਏ ਹੋਣ, ਚਾਹੇ ਪੰਜਾਬ ਚ ਮਾਨ ਸਾਹਿਬ ਦੀ ਅਗਵਾਈ ਚ ਸਰਕਾਰ ਚਲਾ ਰਹੇ ਐਮਐਲਏ ਹੋਣ। ਲੇਕਿਨ ਗੰਭੀਰ ਗੱਲ, ਸੋਚਣ ਵਾਲੀ ਗੱਲ, ਫਿਕਰ ਵਾਲੀ ਗੱਲ ਇਹ ਆ, ਪੰਜਾਬ ਦੇ ਲੋਕਾਂ ਨੂੰ ਤੁਹਾਡੇ ਰਾਹੀਂ ਦੱਸਣਾ ਚਾਹੁੰਦਾ ਹੈ ਕਿ ਇਹ ਤੇ ਆਮ ਲੋਕਾਂ ਨੂੰ ਕੀੜੇ ਮਕੌੜਾ ਹੀ ਸਮਝਦੇ ਆ। ਇਹਨਾਂ ਵਾਸਤੇ ਤੇ ਵੱਡੀਆਂ ਗੱਡੀਆਂ, ਵੱਡੇ ਮਹਿਲ, ਵੱਡੇ ਹੋਟਲ, ਲਗਜ਼ਰੀ ਬੱਸਾਂ, ਲਗਜ਼ਰੀ ਕਾਰਾਂ ਵਾਲੇ ਲੋਕ ਹੀ ਐਮਐਲਏ ਬਣਨੇ ਚਾਹੀਦੇ ਆ, ਐਮਪੀ ਬਣਨੇ ਚਾਹੀਦੇ ਆ, ਜਿਨ੍ਹਾਂ ਦੇ ਸਿਰਫ ਤੇ ਸਿਰਫ ਆਪਣੇ ਪਰਿਵਾਰ ਤੱਕ ਇੰਟਰਸਟ, ਆਪਣੇ ਰਿਸ਼ਤੇਦਾਰਾਂ ਤੱਕ ਇੰਟਰਸਟ ਜਿਹੜੇ ਆ ਉਹ ਪ੍ਰੋਟੈਕਟ ਕਰਨ ਦਾ ਮਤਲਬ ਹੈ, ਉਹ ਸਾਰੇ ਐਗਜ਼ਾਮਪਲ ਆਪਣੇ ਸਾਹਮਣੇ ਇੱਕ ਇੱਕ ਕਰਕੇ ਆ ਰਹੇ ਆ ਕਿ ਕਿਸ ਤਰੀਕੇ ਨਾਲ ਇਹਨਾਂ ਦੇ ਰਾਜ 'ਚ ਕੈਬਨਿਟ ਮੀਟਿੰਗਾਂ 'ਚ ਮਤੇ ਪਾ ਕੇ ਜਿਹੜੀਆਂ ਜ਼ਮੀਨਾਂ ਸੀ ਫੋਰੈਸਟ ਦੀਆਂ ਆਪਣੇ ਹੋਟਲਾਂ ਲਈ ਲੈ ਲਈਆਂ ਗਈਆਂ, ਜਿਹੜੇ ਟਰਾਂਸਪੋਰਟ ਡਿਪਾਰਟਮੈਂਟ ਦੀਆਂ ਗਾਈਡਲਾਈਨਾਂ ਵਾਇਲੇਸ਼ਨ ਕਰਕੇ ਆਪਣੀਆਂ ਲਗਜ਼ਰੀ ਬੱਸਾਂ ਪਾ ਲਈਆਂ। ਇਹ ਲੋਕ, ਇਹ ਸੱਤਾ ਦੇ ਲਾਲਚੀ ਲੋਕ ਹੈ। ਤੋ ਸੁਖਬੀਰ ਬਾਦਲ ਨੂੰ ਜਿਹੜੇ ਪਰਿਵਾਰ ਬਚਾਓ ਯਾਤਰਾ 'ਚ ਮਸ਼ਗੂਲ ਹੈ, ਮੈਂ ਕਹਿਣਾ ਚਾਹੁੰਦਾ, ਔਰ ਪੰਜਾਬ ਦੇ ਲੋਕੋ, ਇਹਨਾਂ ਨੂੰ ਜਵਾਬ ਵੈਸੇ ਤੁਸੀਂ ਦੇ ਰਹੇ ਹੋ, ਪਤਾ ਲੱਗ ਰਿਹਾ ਕੋਈ ਨਹੀਂ ਇਹਨਾਂ ਦੀ ਯਾਤਰਾ ਯੂਤਰਾ ਚ ਆ ਰਿਹਾ। ਇਹਨਾਂ ਦੀ ਅਸਲੀ ਮਾਨਸਿਕਤਾ ਜਿਹੜੀ, ਇਹਨਾਂ ਦੀ ਜਿਹੜੀ ਆਮ ਲੋਕਾਂ ਦੇ ਪ੍ਰਤੀ ਨਫ਼ਰਤ, ਗਰੀਬਾਂ ਦੇ ਪ੍ਰਤੀ ਨਫ਼ਰਤ, ਜਿਹੜੇ ਸਧਾਰਨ ਪੰਜਾਬੀਆਂ ਦੇ ਪ੍ਰਤੀ ਇਹਨਾਂ ਦੇ ਮਨਾਂ 'ਚ ਜਿਹੜੀ ਨਫ਼ਰਤ ਹੈ, ਇਹ ਵਾਰ-ਵਾਰ ਉਹਨੂੰ ਪ੍ਰਗਟ ਕਰਦੇ ਆ। ਲੇਕਿਨ ਪੰਜਾਬ ਦੇ ਲੋਕ ਮਾਕੂਲ ਜਵਾਬ ਦਿੰਦੇ ਵੀ ਰਹੇ ਆ, ਆਉਣ ਵਾਲੇ ਟਾਈਮ 'ਚ ਵੀ ਦੇਣਗੇ। ਇਹਨਾਂ ਦੀ ਅਸਲੀਅਤ ਹੈ ਜਿਹੜੀ ਅਸਲੀ ਇਹਨਾਂ ਦੇ ਚਿਹਰੇ, ਉਹ ਬੇਨਕਾਬ ਹੋ ਚੁੱਕੀ ਹੈ। ਫਿਊਡਲ ਮਾਈਂਡਸੈਟ ਜਗੀਰਦਾਰ ਲੋਕ ਹੁਣ ਬੇਪਰਦਾ ਪੰਜਾਬ 'ਚ ਹੋ ਗਏ ਔਰ ਸਾਰੇ ਇੱਕੋ ਥਾਲੀ ਦੇ ਚੱਟੇ ਵੱਟੇ ਆਏ, ਚਾਹੇ ਉਹ ਭਾਜਪਾ 'ਚ ਸੁਨੀਲ ਜਾਖੜ ਜੀ ਹੋਣ, ਚਾਹੇ ਬਾਜਵਾ ਸਾਹਿਬ ਹੋਣ, ਚਾਹੇ ਸੁਖਬੀਰ ਬਾਦਲ ਹੋਣ। ਵੇਖਿਆ ਉਦੋਂ ਬਾਦਲ ਸਾਹਿਬ ਦੀ ਬਰਸੀ ਤੇ ਕਿਸ ਤਰ੍ਹਾਂ ਸੁਨੀਲ ਜਾਖੜ ਕਿਸ ਤਰੀਕੇ ਨਾਲ ਬਾਦਲ ਸਾਹਿਬ ਦੇ ਗੁਣਗਾਨ ਕਰ ਰਿਹਾ ਸੀ, ਤੇ 3 ਸਾਲ ਪਹਿਲਾਂ ਦੀ ਵੀਡੀਓ ਮੈਂ ਦਿਖਾ ਦੂੰਗਾ, ਅਸੀਂ ਟਵੀਟ ਕੀਤੀ ਹੈ ਸਾਡੀ ਪਾਰਟੀ ਦੇ ਪੇਜ ਤੇ। ਇਹੀ ਸੁਖਬੀਰ ਬਾਦਲ ਉਹਨਾਂ ਨੂੰ ਗਾਲਾਂ ਕੱਢ ਰਿਹਾ ਸੀ। ਹੁਣ ਸੱਤਾ ਤੋਂ ਬਾਹਰ ਹੋ ਗਏ ਆ ਤੇ ਆਜੋ ਇਕੱਠੇ ਹੋ ਜਾਈਏ। ਇਹ ਫਿਊਡਲ ਮਾਈਂਡਸੈਟ ਲੋਕ ਜਿਨ੍ਹਾਂ ਨੇ ਸਿਰਫ ਤੇ ਸਿਰਫ ਆਪਣੇ ਇੰਟਰਸਟ ਪ੍ਰੋਟੈਕਟ ਕੀਤੇ ਆ, ਲੋਕਾਂ ਦੇ ਹਿੱਤਾਂ ਦਾ ਘਾਣ ਕੀਤਾ ਆ, ਇਹਨਾਂ ਤੋਂ ਸਾਵਧਾਨ ਪੰਜਾਬੀ ਰਹਿਣ। ਇਹ ਅਹਿਮ ਵਿਸ਼ੇ ਨੂੰ ਲੈ ਕੇ ਮੈਂ ਤੁਹਾਡੇ ਨਾਲ ਰੂਬਰੂ ਹੋਇਆ ਸੀ। ਤੁਹਾਡਾ ਕੋਈ ਇਸ ਵਿਸ਼ੇ ਤੇ ਕੋਈ ਸਵਾਲ ਹੋਵੇ ਤਾਂ ਤੁਸੀਂ ਕਰ ਸਕਦੇ ਹੋ।
ਧੰਨਵਾਦ।
पंजाब में चाहे वो इलेक्ट्रिसिटी डिपार्टमेंट है, चाहे वो राशन पहुंचाने को लेकर ऐसे विकास हो रहे हैं, वही एक काउ सेस जो लगभग 2018 से पंजाब सरकार के पास इकट्ठा हुआ, किसी भी गौशाला को वो काउ सेस क्यों नहीं दिया जा रहा? क्या रीजन है?
ਨਹੀਂ, ਨਹੀਂ, ਕਾਊ ਟੈਕਸ ਕੇ ਨਾਮ ਪੇ, ਕਾਊ ਸੈਸ ਕੇ ਨਾਮ ਪੇ, ਟੈਕਸ ਨਹੀਂ ਹੈ, ਸੈਸ ਹੈ।
ਬਿਲਕੁਲ ਸਰ, ਕਾਊ ਸੈਸ।
ਉਹ ਤੇ ਆਪਾਂ ਵੇਖ ਹੀ ਲਿਆ ਕਿ ਕਾਂਗਰਸੀ ਹੈਲਥ ਮਿਨਿਸਟਰ ਨੇ ਕਿਸ ਤਰ੍ਹਾਂ ਗਊਸ਼ਾਲਾ ਦੇ ਨਾਂ ਤੇ ਜ਼ਮੀਨਾਂ ਵੀ ਹੜਪ ਲਈਆਂ ਸੀ। ਡੈਫੀਨਿਟਲੀ ਇਹ ਸਾਰੀ ਚੀਜ਼ਾਂ ਨੂੰ ਅਸੀਂ ਸਟ੍ਰੀਮਲਾਈਨ ਕਰ ਰਹੇ ਹਾਂ। ਬੇਸਿਕਲੀ ਇਹਦੇ ਪਿੱਛੇ ਇਹਨਾਂ ਦੇ ਪੋਲੀਟੀਕਲ ਜਾਂ ਨਿੱਜੀ ਇੰਟਰਸਟ ਸੀਗੇ। ਇਸ ਪਿੱਛੇ ਪੋਲਿਟਿਕਸ ਜਿਹੜੀ ਸੀ, ਉਹ ਨਿੱਜੀ ਇੰਟਰਸਟ ਸੀ। ਗਊ ਸੈਸ ਲਾ ਕੇ ਗਊਸ਼ਾਲਾ ਦੇ ਨਾਂ ਤੇ ਜ਼ਮੀਨਾਂ ਸਰਕਾਰ ਪੰਚਾਇਤੀ ਅਲਾਟ ਕਰਾ ਕੇ ਉਹਨੂੰ ਆਪਣੇ ਹੋਟਲ, ਵਿਆਹ ਸ਼ਾਦੀਆਂ ਦੇ ਕਾਰੋਬਾਰਾਂ 'ਚ ਖੜ੍ਹੇ ਕਰਨਾ ਸੀ। ਮਾਨ ਸਾਹਿਬ ਦੀ ਸਰਕਾਰ ਦਾ ਇਹ ਮੰਨਣਾ ਹੈ ਕਿ ਜਿਹੜੇ ਅਦਾਰੇ ਲਈ ਜਿਹੜੀ ਜ਼ਮੀਨ ਅਲਾਟ ਹੋਵੇ, ਉਸ ਅਦਾਰੇ ਦੀ ਬਿਹਤਰੀ ਲਈ ਵਰਤੀ ਜਾਵੇ। ਅਸੀਂ ਉਹਨੂੰ ਸਟ੍ਰੀਮਲਾਈਨ ਕਰ ਰਹੇ ਹਾਂ ਔਰ ਤੁਸੀਂ ਦੇਖੋਗੇ ਆਉਣ ਵਾਲੇ ਟਾਈਮ 'ਚ, ਚਾਹੇ ਉਹ ਗਊਸ਼ਾਲਾ ਦੀ ਗੱਲ ਹੋਵੇ, ਚਾਹੇ ਪੰਚਾਇਤੀ ਜ਼ਮੀਨਾਂ ਦੀ ਬਿਹਤਰ ਵਰਤੋਂ ਦੀ ਗੱਲ ਹੋਵੇ, ਉਹ ਸਾਰੀਆਂ ਚੀਜ਼ਾਂ ਨੂੰ ਅਸੀਂ ਸਟ੍ਰੀਮਲਾਈਨ ਕਰ ਰਹੇ ਹਾਂ, ਸਾਹਮਣੇ ਆਊਗਾ। ਉਸ ਅਦਾਰੇ ਲਈ ਹੀ ਵਰਤਿਆ ਜਾਊਗਾ, ਕਿਸੇ ਨਿੱਜੀ ਇੰਟਰਸਟ ਲਈ ਨਹੀਂ। ਇਹ ਦੁਰਉਪਯੋਗ ਹੋਏ ਆ ਸਾਰੀਆਂ ਚੀਜ਼ਾਂ। ਤੋ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ ਜੀ।